ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਿਰਾਏ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਪਿਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਾਗਦੀ ਜੋਤ ਪ੍ਰਗਟ ਗੁਰਾਂ ਕੀ ਦੇਹ, ਧੰਨ ਧੰਨ ਮਾਂ ਮਾਤਾ ਸਾਹਿਬ ਕੌਰ ਜੀ, ਧੰਨ ਧੰਨ ਦਾਦੀ ਮਾਂ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਮਹਾਰਾਜ, ਧੰਨ ਧੰਨ ਪੰਜ ਪਿਆਰਿਓ, ਧੰਨ ਧੰਨ ਸ਼ਹੀਦੋ ਸਿੰਘੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਆਪ ਜੀਆਂ ਦੇ ਚਰਨਾਂ ਵਿੱਚ ਕੋਟੀ ਕੋਟ ਪ੍ਰਣਾਮ ਹੈ, ਕੋਟੀ ਕੋਟ ਪ੍ਰਣਾਮ ਹੈ। ਬੜਾ ਕੁਛ ਦਿੱਤਾ ਹੈ ਮਹਾਰਾਜ, ਇਸ ਗਰੀਬ ਨੂੰ ਬਹੁਤ ਕੁਝ ਦਿੱਤਾ ਹੈ, ਦਾਤਾਰ ਦਿੱਤਾ ਹੈ, ਔਕਾਤ ਤੋਂ ਵੱਧ ਦਿੱਤਾ ਹੈ। ਕਿਰਪਾ ਕਰਿਓ, ਮਿਹਰ ਕਰਿਓ, ਰਹਿਮ ਕਰਿਓ, ਦਇਆ ਕਰਿਓ, ਤਰਸ ਕਰਿਓ ਮਹਾਰਾਜ। ਜੋ ਪਰਮੰਡੇ ਉਹੀ ਪਿੰਡੇ, ਜੋ ਖੋਜੇ ਸੋ ਪਾਵੇ ਮਹਾਰਾਜ। ਇਸ ਸਰੀਰ ਦੇ ਰੋਮ ਰੋਮ ਵਿੱਚ, ਸਵਾਸ ਸਵਾਸ ਵਿੱਚ ਵਾਹਿਗੁਰੂ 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 ਨਾਮ ਵਸਾ ਦਿਓ ਮਹਾਰਾਜ। ਹਰ ਘੜੀ, ਹਰ ਪਲ, ਸਵਾਸ ਸਵਾਸ, ਰੋਮ ਰੋਮ ਆਪ ਜੀ ਦਾ ਨਾਮ ਜਪਾਂ, ਐਸੀ ਦਾਤ ਦਿਓ, ਐਸੀ ਕਿਰਪਾ ਕਰਿਓ। ਸਾਧ ਸੰਗਤ ਜੀ, ਆਪ ਜੀਆਂ ਦੇ ਚਰਨਾਂ ਵਿੱਚ ਨਮਸਕਾਰ ਹੈ। ਬੋਲਿਆ ਨਹੀਂ ਜਾਂਦਾ। ਇਸ ਗੁਰੂ ਘਰ ਦਾ ਪ੍ਰੇਮ ਹੀ ਐਸਾ, ਇਹ ਐਸਾ ਪਿਆਰ ਹੈ। ਇਹ ਹੰਝੂਆਂ ਦਾ ਹੜ੍ਹ ਜਿਹੜਾ ਵਗਦਾ ਹੈ, ਰੋਕਿਆ ਰੁਕਿਆ ਨਹੀਂ ਜਾਂਦਾ। ਇਹ ਪਿਆਰ ਦੀ ਕਹਾਣੀ ਹੈ, ਜੇ ਕੋਈ ਸਮਝੇ ਤਾਂ।
ਮੈਂ ਇੱਕ ਗੁਰੂ ਘਰ ਦਾ ਡਾਕੀਆ ਹਾਂ, ਗੁਰੂ ਘਰ ਦੇ ਦਰ ਦਾ ਕੂਕਰ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲ 'ਚ ਪਟਾ ਪਾ ਕੇ, ਰੱਸੀ ਆਪਣੇ ਹੱਥ 'ਚ ਫੜ ਕੇ ਹੁਕਮ ਲਾਇਆ ਹੈ, ਡਿਊਟੀ ਲਾਈ ਹੈ, ਜਾ ਚਿੱਠੀ ਜਾ ਕੇ ਮੇਰੇ ਖਾਲਸੇ ਨੂੰ ਪੜ੍ਹਾ ਦੇ। ਖਾਸ ਕਰ ਮਾਤਾਵਾਂ, ਸਿੰਘਣੀਆਂ, ਧੀਆਂ, ਭੈਣਾਂ, ਆਪ ਜੀ ਦੇ ਚਰਨਾਂ 'ਚ ਇੱਕ ਅਰਜ਼ ਹੈ, ਤੁਸੀਂ ਬਾਣੀ ਰੋਜ਼ ਪੜ੍ਹਦੇ ਹੋ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਐ ਮੇਰੀ ਉਹ ਭੈਣੋ, ਮੇਰੀ ਧੀਓ, ਮੇਰੀ ਮਾਤਾਓ, ਕਦੇ ਇਸ ਤੁਕ ਤੇ ਗੌਰ ਕੀਤਾ? ਪੜ੍ਹੀ ਜੇ ਗੌਰ ਕੀਤਾ ਹੁੰਦਾ ਤੇ ਸ਼ਾਇਦ ਅੱਜ ਸਿੱਖੀ ਦਾ ਤੇ ਪੰਥ ਦਾ ਹਾਲ ਨਾ ਹੁੰਦਾ। ਮੈਨੂੰ ਗੁਰੂ ਮਹਾਰਾਜ ਨੇ ਹਜੂਰ ਸਾਹਿਬ ਬੁਲਾਇਆ ਗਰੀਬ ਨੂੰ। ਸੁਣਿਆ ਸੀ ਗੁਰੂ ਮਹਾਰਾਜ ਸੱਠ ਸਾਲ ਤੱਕ ਉਡੀਕਦੇ ਆ, ਪਰ ਮੇਰਾ ਗੁਰੂ ਹਰ ਸਿੰਘ ਨੂੰ, ਹਰ ਸਿੰਘਣੀ ਨੂੰ ਸਵਾਸ ਸਵਾਸ ਉਡੀਕਦਾ, ਅਖੀਰਲੇ ਸਵਾਸ ਤੱਕ ਉਡੀਕਦਾ। ਉੱਥੇ ਜਾ ਕੇ ਇੱਕ ਦਿਨ ਰਾਤ ਦੇ ਬੜੇ ਪਹਿਰ ਦੇ ਦੋ ਢਾਈ ਵਜੇ ਸੀ, ਇੱਕ ਗੱਲ ਤੁਹਾਨੂੰ ਸੁਣਾਉਣ ਲੱਗਿਆ ਜੋ ਸੁਨੇਹਾ ਮਿਲਿਆ, ਦਿਲ ਕਰੇ ਰੱਖ ਲਿਓ, ਨਹੀਂ ਦਿਲ ਕਰੇ ਤਾਂ ਸਿੱਟ ਦਿਓ। ਸੁਨੇਹਾ ਗੁਰੂ ਦਾ ਹੈ। ਬੜੇ ਬੜੇ ਯੋਧੇ, ਬੜੇ ਬੜੇ ਸੂਰਮੇ ਸਿੰਘ ਸ਼ਹੀਦ ਲਾਈਨ ਬਣਾ ਕੇ ਖੜੇ ਹੈ। ਦਸਵੇਂ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ ਜੀ ਸਾਨੂੰ ਵੀ ਜਨਮ ਦਿਓ, ਅਸੀਂ ਵੀ ਜਨਮ ਲੈ ਕੇ ਪੰਥ ਦੀ ਸੇਵਾ ਕਰਨੀ ਹੈ, ਅਸੀਂ ਵੀ ਤੇਰੀ ਸਿੱਖੀ ਤੇ ਕੁਰਬਾਨ ਹੋਣਾ ਹੈ, ਜਨਮ ਦਿਓ ਮਹਾਰਾਜ, ਬੇਨਤੀ ਹੈ। ਗੁਰੂ ਮਹਾਰਾਜ ਕਹਿਣ ਲੱਗੇ, ਉਹ ਮੇਰੇ ਪਿਆਰਿਓ, ਉਹ ਮੇਰੇ ਸ਼ਹੀਦੋ, ਮੇਰੇ ਸਿੰਘੋ, ਉਹ ਮੇਰੇ ਸੂਰਮੇ, ਉਹ ਕੁੱਖ ਕਿੱਥੋਂ ਲਿਆਵਾਂ ਜਿਹਦੇ ਵਿੱਚ ਤੁਹਾਡਾ ਜਨਮ ਹੋਵੇ? ਮਾਤਾ ਜਿਉਣੀ ਜੀ ਦੀ ਕੁੱਖ ਕਿੱਥੋਂ ਲਿਆਵਾਂ ਜਿੱਥੇ ਬਾਬਾ ਦੀਪ ਸਿੰਘ ਜੀ ਪੈਦਾ ਹੋਣ? ਉਹ ਕੁੱਖ ਹੈ ਨਹੀਂ। ਮੇਰੀ ਕੋਈ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਗਟ ਗੁਰਾਂ ਕੀ ਦੇਹ ਜਾਗਦੀ ਜੋਤ ਮਹਾਰਾਜ ਜੀ, ਮੈਂ ਆਪ ਜੀ ਦਾ ਗਰੀਬ ਕੂਕਰ ਹਾਂ। ਆਪ ਦੀ ਹਾਜ਼ਰੀ ਦੇ ਵਿੱਚ ਆਪ ਜੀ ਦੀ ਗੱਲ ਸੰਗਤ ਨੂੰ ਕਹਿਤੀ ਹੈ।
ਜੇ ਗੁਰੂ ਨੂੰ ਮਾੜਾ ਜਿਹਾ ਵੀ ਪਿਆਰ ਕਰਦੇ ਹੋ, ਜੇ ਗੁਰੂ ਦੀ ਯਾਦ ਵਿੱਚ ਤੁਹਾਡੇ ਹੰਝੂ ਡਿੱਗਦੇ ਨੇ, ਤੁਹਾਨੂੰ ਯਾਦ ਰਹਿੰਦਾ ਹੈ ਕਿ ਅੱਜ ਜੇ ਆਪਾਂ ਸਿੱਖ ਕੌਮ ਇਹ ਦੁਨੀਆ ਬਸ ਰਹੀ ਹੈ ਤਾਂ ਸਿਰਫ ਗੁਰੂ ਕਰਕੇ, ਗੁਰੂ ਗ੍ਰੰਥ ਸਾਹਿਬ ਕਰਕੇ। ਉਹ ਦਸਵੇਂ ਪਾਤਸ਼ਾਹ ਜੀ ਦੇ ਦਿਹਾੜੇ ਪਰਿਵਾਰ ਦੇ ਆ ਰਹੇ ਨੇ। ਮੈਂ ਤੁਹਾਨੂੰ ਇੱਕੋ ਗੱਲ ਪੁੱਛਣਾ ਚਾਹੁੰਦਾ, ਕਦੇ ਉਸ ਗੁਰੂ ਵੱਲ ਨਿਗਾਹ ਮਾਰੀ ਕਿ ਗੁਰੂ ਦੀਆਂ ਗੱਲਾਂ ਹੀ ਕਰਨੀਆਂ ਹੁੰਦੀਆਂ? ਕਦੇ ਉਸ ਪਰਿਵਾਰ ਵੱਲ ਨਿਗਾਹ ਮਾਰੀ ਕਿ ਸਿਰਫ ਗੱਲਾਂ ਹੀ ਕਰਨੀਆਂ ਹੁੰਦੀਆਂ? ਜੇ ਤੁਸੀਂ ਵਾਕਈ ਦਸਵੇਂ ਪਾਤਸ਼ਾਹ ਨੂੰ ਪਿਆਰ ਕਰਦੇ ਹੋ, ਪਰਿਵਾਰ ਨੂੰ ਪਿਆਰ ਕਰਦੇ ਹੋ, ਗੁਰੂ ਘਰ ਨੂੰ ਪਿਆਰ ਕਰਦੇ ਹੋ ਸੱਚੇ ਦਿਲ ਨਾਲ, ਤਾਂ ਫਿਰ ਰਾਤ ਦੇ ਦੋ ਵਜੇ ਉੱਠ ਕੇ ਜੋਤ ਜਲਾ ਕੇ ਪੰਜ ਬਾਣੀਆਂ ਦਾ ਪਾਠ ਕਿੰਨੇ ਕੁ ਕਰਦੇ ਹੋ ਤੁਹਾਨੂੰ ਵੀ ਪਤਾ ਹੈ। ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਪੰਜ ਬਾਣੀਆਂ ਪੜ੍ਹ ਕੇ ਆਪਣਾ ਰੂਪ ਸ਼ੀਸ਼ੇ ਦੇ ਵਿੱਚ ਦੇਖੇਗਾ ਤਾਂ ਮੇਰੇ ਦਰਸ਼ਨ ਹੋਣਗੇ ਤੈਨੂੰ। ਤੇ ਜੇ ਗੁਰੂ ਦੇ ਦਰਸ਼ਨ ਕਿਸੇ ਨੂੰ ਹੁੰਦੇ ਨੇ ਤਾਂ ਆਪਣੀ ਆਤਮਾ ਤੇ ਦਿਲ ਤੋਂ ਇਹ ਤਾਂ ਪੁੱਛੇ ਕਿ ਜਿਹੜੇ ਰਾਹ ਤੇ ਮੈਂ ਤੁਰਿਆ ਜਾਂ ਤੁਰ ਰਹੀ ਹਾਂ, ਕੀ ਉਹ ਠੀਕ ਹੈ? ਗਰਭ 'ਚ ਬੱਚਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਾਤਾ ਜਿਉਣੀ ਜੀ ਪੋਹ ਪਿੰਡ ਤੋਂ ਲੈ ਕੇ ਹਰਿਮੰਦਰ ਸਾਹਿਬ ਤੱਕ ਵੀਹ ਕੋਹ ਦਾ ਪਿੰਡ, ਸਵੇਰੇ ਜਾਂਦੇ ਸ਼ਾਮ ਨੂੰ ਸੇਵਾ ਕਰਕੇ ਵਾਪਸ ਆਉਂਦੇ। ਗਰਭ 'ਚ ਬਾਬਾ ਦੀਪ ਸਿੰਘ ਜੀ ਨੇ, ਉਹ ਸੁਣਦੇ ਬਾਣੀ। ਮਾਤਾ ਜੀ ਚੌਵੀ ਘੰਟੇ ਉਸ ਪਰਮਾਤਮਾ ਦਾ ਨਾਮ ਜਪ ਕੇ ਸੇਵਾ ਕਰਦੇ। ਭਾਈ ਭਗਤੂ ਜੀ ਉਸ ਬਾਣੀ ਦੇ ਸਦਕੇ ਐਸਾ ਸੂਰਮਾ ਪੈਦਾ ਹੋਇਆ ਜਿਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜੇ ਪੰਥ ਬਚਾਉਣਾ, ਗੁਰੂ ਨਾਲ ਪਿਆਰ ਹੈ, ਗੁਰੂ ਦਾ ਸਦਕਾ ਹੈ ਤੇ ਗੁਰੂ ਪਿੱਛੇ ਕੁਝ ਵੀ ਕੁਰਬਾਨ ਕਰਨ ਨੂੰ ਤਿਆਰ ਹੋ, ਤਾਂ ਮੇਰੀ ਗੱਲ ਯਾਦ ਰੱਖਿਓ। ਉਹ ਮੇਰੀਆਂ ਮਾਤਾਓ, ਉਹ ਮੇਰੀਆਂ ਭੈਣੋ, ਉਹ ਮੇਰੀਆਂ ਧੀਓ, ਮੇਰੇ ਮੇਰੇ ਬਜ਼ੁਰਗੋ, ਸ਼ਸਤਰ ਰੱਖਿਆ ਕਰੋ ਆਪਣੇ ਕੋਲ। ਬਾਣੀ ਵਾਹਿਗੁਰੂ ਵਾਹਿਗੁਰੂ ਤੁਹਾਡੇ ਮੁਖ ਤੇ ਹੋਣੀ ਚਾਹੀਦੀ ਹੈ, ਦਮਾਲਾ ਤੁਹਾਡੇ ਸਜਿਆ ਹੋਣਾ ਚਾਹੀਦਾ ਹੈ। ਤੇ ਜਦ ਸ਼ਸਤਰ ਪਾ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਚੌਵੀ ਘੰਟੇ ਕਰਕੇ ਇਸ ਸਰੀਰ ਦੇ ਵਿੱਚੋਂ ਜਦ ਤੁਰੋਗੇ ਤਾਂ ਤੁਹਾਡੇ ਵੱਲ ਕੋਈ ਮੈਲੀ ਅੱਖ ਵਾਲਾ ਬੰਦਾ ਨਹੀਂ ਦੇਖ ਸਕੂਗਾ। ਗੱਲ ਇੰਨੀ ਕਹਿਣੀ ਹੈ, ਬਾਣੀ ਪੜ੍ਹਦਿਆਂ ਸ਼ਸਤਰ ਵਿੱਦਿਆ ਜ਼ਰੂਰ ਸਿਖਾਓ ਬੱਚਿਆਂ ਨੂੰ, ਆਪ ਹੀ ਸਿੱਖੋ। ਗੁਰੂ ਮਹਾਰਾਜ ਨੇ ਕਿਹਾ, ਸ਼ਸਤਰ ਤੋਂ ਬਗੈਰ ਮੈਨੂੰ ਦੀਦਾਰੇ ਨਹੀਂ ਦੇਣੇ, ਕਿਉਂਕਿ ਸ਼ਸਤਰ ਹਮਾਰੇ ਵੀਰ ਹੈ।
ਮੈਂ ਇੱਕ ਲਾਈਨ ਕਹਿ ਕੇ ਖਤਮ ਕਰਨੀ ਹੈ ਗੱਲ। ਸ਼ਸਤਰ ਬਿਨਾ ਨਾ ਰਾਜ ਚਲੇ ਹੈ, ਰਾਜ ਬਿਨਾ ਸਭ ਥਲੇ ਮਲੇ ਹੈ। ਗੱਲ ਯਾਦ ਰੱਖਿਓ, ਵਕਤ ਭਿਆਨਕ ਆ ਰਿਹਾ। ਸਿੱਖੀ ਨੂੰ ਇਸ ਦੁਨੀਆ ਦੇ ਲੋਕ ਖਤਮ ਕਰਨਾ ਚਾਹੁੰਦੇ ਆ, ਮੂਰਖ ਲੋਕ ਨੇ, ਪਰ ਰਹੇਗੀ ਤਾਂ ਜੇ ਗੁਰਬਾਣੀ ਤੇ ਸ਼ਸਤਰ ਵਿੱਦਿਆ ਦਾ ਅਭਿਆਸ ਕਰੋਗੇ, ਕੋਈ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗੀ। ਇੰਨੀ ਗੱਲ ਕਰਦੇ ਆ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਖਿਮਾ ਕਰਿਓ। ਆਪ ਜੀਆਂ ਦੇ ਚਰਨਾਂ ਵਿੱਚ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਵੱਜ ਕੇ ਫਤਿਹ ਬੁਲਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।